Tiwana Radio ਦੇ ਸਤਿਕਾਰਯੋਗ ਸਰੋਤੇ, ਮੈਂ ਰਿਪੋਰਟ ਪੇਸ਼ ਕਰ ਰਿਹਾ ਸੀ, ਨਰਪਿੰਦਰ ਸਿੰਘ ਧਾਲੀਵਾਲ ਦੀ ਰਿਪੋਰਟ ਹੈ ਕਿ ਭਾਰਤ ਵਿੱਚ ਹਲਕਾ ਦੇ ਕਾਰਨ ਹਰ ਸਾਲ 5700 ਬੰਦਾ ਹਲਕ ਕੇ ਮਰਦਾ ਕੁੱਤਿਆਂ ਦੇ ਵੱਢਣ ਦੇ ਕਾਰਨ। ਜੇ ਅੰਕੜਾ ਵੇਖਿਆ ਜਾਵੇ, ਹਰ ਸਾਲ ਕੁੱਤਿਆਂ ਦੇ ਵੱਢਣ ਦਾ ਸਿਲਸਿਲਾ ਦੁੱਗਣਾ ਤਿੱਗਣਾ ਹੋ ਰਿਹਾ ਹੈ। 2022 ਦੇ ਵਿੱਚ ਪੂਰੇ ਇੰਡੀਆ ਦੇ ਵਿੱਚ 22 ਲੱਖ ਲੋਕਾਂ ਨੂੰ ਕੁੱਤਿਆਂ ਨੇ ਤੇ ਪਾਲਤੂ ਕੁੱਤਿਆਂ ਨੇ ਤੇ ਘਰੇ ਰੱਖੇ ਕੁੱਤਿਆਂ ਨੇ ਵੱਢਿਆ ਸੀ। 2022 ਦੇ ਵਿੱਚ 22 ਲੱਖ ਭਾਰਤੀ ਕੁੱਤਿਆਂ ਦੁਆਰਾ ਵੱਢੇ ਗਏ ਤੇ ਇਸੇ ਦੌਰਾਨ 23 ਦੇ ਵਿੱਚ ਅਗਲੇ ਵਰੇ 8 ਲੱਖ ਹੋਰ ਵੱਧ ਕੇ ਇਹ 30 ਲੱਖ ਹੋ ਗਏ ਪੂਰੇ ਭਾਰਤ ਵਿੱਚ ਜਿਹੜੇ ਇੰਡੀਅਨ ਲੋਕਾਂ ਨੂੰ ਕੁੱਤੇ ਨੇ ਵੱਢਿਆ। ਤੇ 24 ਦੇ ਵਿੱਚ ਇਹ 30 ਲੱਖ ਤੋਂ ਵੱਧ ਕੇ 37 ਲੱਖ ਹੋ ਗਏ, ਯਾਨੀ 7 ਲੱਖ ਵਾਧਾ ਹੋ ਗਿਆ। ਅੰਦਾਜ਼ਨ ਹਰ ਸਾਲ 7-8 ਲੱਖ ਬੰਦਾ ਵੱਧ ਜਾਂਦਾ ਕੁੱਤਿਆਂ ਦੇ ਵੱਢਣ ਦੇ ਨਾਲ। ਹਾਲਾਂਕਿ ਸਭ ਤੋਂ ਜ਼ਿਆਦਾ ਬੱਚੇ ਸ਼ਿਕਾਰ ਹੁੰਦੇ ਨੇ। 2024 ਦੇ ਵਿੱਚ ਇਹ ਜਿਹੜਾ 30 ਲੱਖ ਬੰਦਾ ਵੱਢਿਆ ਗਿਆ, ਸੌਰੀ 37 ਲੱਖ ਬੰਦਾ ਵੱਢਿਆ ਗਿਆ, ਇਹਨਾਂ ਚੋਂ 5,20,000 ਬੱਚੇ ਸੀ 15 ਸਾਲ ਤੋਂ ਘੱਟ ਉਮਰ ਦੇ। ਟੋਟਲ ਕੁੱਤਿਆਂ ਦੇ ਵੱਢੇ ਜਾਣ ਵਾਲੇ ਲੋਕਾਂ ਦੇ ਵਿੱਚੋਂ 20% ਬੱਚੇ ਨੇ। ਜਿਸ ਸਿਲਸਿਲੇ ਵਿੱਚ ਜੇ ਪੰਜਾਬ 'ਤੇ ਨਜ਼ਰ ਮਾਰੀ ਜਾਵੇ, ਪੰਜਾਬ ਦੇ ਵਿੱਚ ਇੱਕ ਰਿਪੋਰਟ ਹੈ ਕਿ ਹਰ ਸਾਲ ਹਰ ਰੋਜ਼ 850 865 ਬੰਦਾ ਕੁੱਤਿਆਂ ਦੁਆਰਾ ਵੱਢ ਲਿਆ ਜਾਂਦਾ ਹੈ। ਦਿੱਲੀ ਦੇ ਵਿੱਚ 24 ਦੇ ਵਿੱਚ 11 ਲੱਖ ਕੁੱਤੇ ਨੇ, 68,000 ਬੰਦਾ ਕੁੱਤਿਆਂ ਨੇ ਵੱਢਿਆ ਸੀ ਅਤੇ ਇਸ ਵਾਰੀ ਤਕਰੀਬਨ 29 ਜਾਂ 30,000 ਬੰਦਾ, ਮੈਨੂੰ ਵਰਬਲੀ ਯਾਦ ਨੇ ਅੰਕੜੇ, 29 ਜਾਂ 30,000 ਬੰਦਾ 6 ਮਹੀਨਿਆਂ 'ਚ ਵੱਢ ਲਿਆ। ਅਤੇ ਇਸ ਦੌਰਾਨ ਪੰਜਾਬ ਦੇ ਵਿੱਚ ਸਾਲ 2020 ਦੇ ਵਿੱਚ 33,934 ਵਿਅਕਤੀਆਂ ਨੂੰ ਕੁੱਤਿਆਂ ਨੇ ਵੱਢਿਆ ਸੀ ਅਤੇ 2021 ਦੇ ਵਿੱਚ ਕਿਉਂਕਿ ਕਰੋਨਾ ਆ ਗਿਆ ਸੀ, ਇਹ ਤਾਦਾਦ ਸਿਰਫ 9245 ਰਹਿ ਗਈ ਸੀ ਕਿ ਲੋਕ ਘਰਾਂ 'ਚ ਵੜ ਕੇ ਰਹਿ ਗਏ ਸੀ। ਅਤੇ 2022 ਦੇ ਵਿੱਚ 15,717 ਵਿਅਕਤੀਆਂ ਨੂੰ ਵੱਢਿਆ ਸੀਗਾ। ਹਾਲਾਂਕਿ ਬਿਹਾਰ ਦੇ ਵਿੱਚ 2,64,000, ਮਹਾਰਾਸ਼ਟਰ ਦੇ ਵਿੱਚ 4,85,000, ਸਭ ਤੋਂ ਵੱਧ ਮਹਾਰਾਸ਼ਟਰ ਦੇ ਲੋਕਾਂ ਨੂੰ ਕੁੱਤੇ ਵੱਢਦੇ ਨੇ। ਤਾਮਿਲਨਾਡੂ ਦੇ ਵਿੱਚ 4,80,000, ਗੁਜਰਾਤ ਦੇ ਵਿੱਚ 3,90,000, ਕਰਨਾਟਕਾ ਦੇ ਵਿੱਚ 3,61,000, ਕੇਰਲਾ ਦੇ ਵਿੱਚ 1,15,000 ਅਤੇ ਦਿੱਲੀ ਦੇ ਵਿੱਚ 25,200 ਅਤੇ ਬੰਗਾਲ, ਰਾਜਸਥਾਨ ਦੇ ਵਿੱਚ ਵੀ ਇਸ ਤਰ੍ਹਾਂ ਲੱਖਾਂ ਲੋਕਾਂ ਨੂੰ ਕੁੱਤਿਆਂ ਨੇ ਵੱਢਿਆ ਸੀ। ਹੁਣ ਦੇਸ਼ ਦੀ ਨੀਤੀ ਆਯੋਗ ਨੇ ਸਾਲ 2030 ਤੱਕ ਭਾਰਤ ਨੂੰ ਕੁੱਤਿਆਂ ਦੇ ਹਲਕਾ ਤੋਂ ਮੁਕਤ, ਰੈਬੀਜ਼ ਮੁਕਤ ਕਰਨ ਦੇ ਲਈ ਰਾਸ਼ਟਰੀ ਯੋਜਨਾ ਸ਼ੁਰੂ ਕੀਤੀ ਹੈ। ਜਿਸ ਦੌਰਾਨ 2019 ਦੀ ਪਸ਼ੂ ਗਣਨਾ ਦੇ ਮੁਤਾਬਕ ਕਿ ਭਾਰਤ ਵਿੱਚ 153 ਕਰੋੜ ਕੁੱਤੇ ਨੇ, ਸੌਰੀ 1 ਕਰੋੜ 53 ਲੱਖ ਕੁੱਤੇ ਨੇ, ਅਤੇ ਪਰ ਰਿਪੋਰਟਾਂ ਦੇ ਵਿੱਚ ਇਸ ਦੀ ਗਿਣਤੀ ਕਿਤੇ ਇਸ ਤੋਂ ਜ਼ਿਆਦਾ ਆ। ਸੋ ਇਸ ਕਰਕੇ 5700 ਮੌਤਾਂ ਹਰ ਸਾਲ ਕੁੱਤਿਆਂ ਦੇ ਵੱਢਣ ਨਾਲ ਹੁੰਦੀਆਂ ਨੇ। ਪਰ ਇਸ ਸੰਬੰਧੀ ਜੋ ਸੁਪਰੀਮ ਕੋਰਟ ਦਾ ਫੈਸਲਾ ਆਇਆ ਕਿ ਇਹਨਾਂ ਨੂੰ ਉਸੇ ਇਲਾਕੇ 'ਚ ਛੱਡੋ ਜਿੱਥੋਂ ਨਸਬੰਦੀ ਲਈ ਚੁੱਕਣਾ। ਸੋ ਦੋ ਜੱਜਾਂ ਦਾ ਫੈਸਲਾ ਕਾਫੀ ਸਖਤ ਸੀਗਾ ਕਿ ਦਿੱਲੀ 'ਚੋਂ ਕੁੱਤਿਆਂ ਨੂੰ ਮੁਕਤ ਕਰੋ, ਇਹਨਾਂ ਨੂੰ ਆਸਰਾ ਘਰਾਂ 'ਚ ਛੱਡੋ। ਪਰ ਇਸ ਦੌਰਾਨ ਪੀਟਾ ਪ੍ਰੇਮੀਆਂ ਨੇ ਜੋ ਪ੍ਰਦਰਸ਼ਨ ਕੀਤੇ, ਜੋ ਪ੍ਰੋਟੈਸਟ ਕੀਤਾ, ਇਸ ਦੇ ਮੱਦੇਨਜ਼ਰ ਬਾਜੀ ਕੁੱਤੇ ਮਾਰ ਗਏ ਨੇ, ਬਾਜੀ ਲੈ ਗਏ ਕੁੱਤੇ, ਬੰਦਿਆ ਤੈਥੋਂ ਉੱਤੇ, ਸਮੇਂ ਦਾ ਸੱਚ ਹੈ। ਸੋ ਬਾਹਰ ਜਾਂਦੇ ਹੋ, ਜਿਵੇਂ ਮੀਰ ਆਲਮ ਕਹਿੰਦੇ ਸੀ ਨਾ, ਜੁੱਤੀ ਸੋਟੀ ਬਿਨਾਂ ਤੋਰੀਏ ਨਾ ਰਾਤ ਨੂੰ, ਟਿੱਚਰ ਨਾ ਕਰੀਏ ਮਰਾਸੀ ਜਾਤ ਨੂੰ।
ਸਟੀਲ ਦੀਆਂ ਸਟਿੱਕਾਂ ਜੀ ਆਉਂਦੀਆਂ ਨੇ, 500-400 ਦੀ ਔਨਲਾਈਨ ਸਟਿੱਕ ਆ ਜਾਂਦੀ ਹੈ, ਤੁਹਾਡੀ ਜੇਬ 'ਚ ਵੀ ਪੈ ਜਾਂਦੀ ਹੈ, ਗੀਝੇ 'ਚ ਪੈ ਜਾਂਦੀ ਹੈ। ਜ਼ਰੂਰ ਰੱਖਿਆ ਕਰੋ, ਖੇਤ ਜਾਣ ਵਾਲੇ ਖਾਸ ਕਰਕੇ ਜ਼ਰੂਰ। ਜਿਵੇਂ ਰਾਤ ਬਰਾਤੇ ਆ ਦੱਸਦੇ ਸੀ ਇੱਕ ਦਿਨ ਖੁਸ਼ ਢਿੱਲੋਂ ਜੀ ਹੋਰੀ, ਕਹਿੰਦੇ ਖੇਤ ਜਾਂਦਿਆਂ ਨੂੰ ਬਹੁਤ ਕੁੱਤੇ ਪੈਂਦੇ ਨੇ, ਇਹ ਜਾਨਵਰਾਂ ਨੂੰ ਵੱਢ ਜਾਂਦੇ ਨੇ, ਦੁਧਾਰੂ ਨੂੰ ਵੱਢ ਜਾਂਦੇ ਨੇ, ਜਾਨਵਰ ਹਲਕ ਜਾਂਦੇ ਨੇ। ਕਈ ਵਾਰੀ ਇਹਨਾਂ ਦੀ ਲਾਰ ਬਿਨਾਂ ਵੱਢਿਆਂ ਵੀ ਤੁਹਾਡੇ ਸਰੀਰ 'ਚ ਅੱਖਾਂ ਦੇ ਰਾਹੀਂ, ਤੁਹਾਡੇ ਜ਼ਖਮ ਦੇ ਰਾਹੀਂ ਇੰਟਰ ਹੋ ਜਾਂਦੀ ਹੈ। ਅਦਨਾਨ ਨਾਂ ਦਾ 2 ਸਾਲ ਦਾ ਬੱਚਾ ਯੂਪੀ ਦੇ ਬਦਾਊਂ ਦਾ, ਉਹਦੇ ਪੈਰ 'ਤੇ ਸੱਟ ਸੀ, ਕੁੱਤੇ ਨੇ ਜੀਭ ਮਾਰੀ, ਉੱਥੋਂ ਹੀ ਰੈਬੀਜ਼ ਇੰਟਰ ਹੋ ਗਏ ਅਤੇ ਉਸ ਬੱਚੇ ਦੀ ਹਲਕ ਕੇ ਮੌਤ ਹੋ ਗਈ, ਕਿਉਂਕਿ ਤੁਹਾਡੇ ਜ਼ਖਮ ਨੂੰ ਵੀ ਜੇ ਚੱਟ ਲੈਂਦੇ ਨੇ ਉਹ ਵੀ ਨੁਕਸਾਨਦਾਇਕ ਹੈ। ਸੋ ਇਸ ਕਰਕੇ ਕਈ ਪੱਧਤੀ ਹੈ ਕਿ ਜਿਹੜਾ ਇਹ ਚੀਜ਼ਾਂ ਨੇ ਨਾ, ਇਹਨਾਂ ਤੋਂ ਜਿੰਨਾ ਕੁ ਵੀ ਬਚੀਏ। ਜੋ ਪ੍ਰੈਕਟੀਕਲ ਮੈਂ ਵੇਖਿਆ, ਮੈਨੂੰ ਬਾਈ ਜੀ ਹਰਜਿੰਦਰ ਸਿੰਘ ਨਾਰਵੇ ਵਾਲਿਆਂ ਨੇ ਇੱਕ ਟੋਰਚ ਦਿੱਤੀ ਹੈ, ਉਹ ਤੁਸੀਂ ਟੋਰਚ ਕੁੱਤੇ ਵੱਲ ਨੂੰ ਮਾਰੋ, ਉਹਦੀਆਂ ਅੱਖਾਂ ਵੱਲ ਨੂੰ, ਉਹ ਲੇਜ਼ਰ ਜਿਹਾ ਹੈਗਾ, ਉਹਦੇ 'ਚ ਕੋਈ ਨੁਕਸਾਨਦਾਇਕ ਨਹੀਂ ਹੈ, ਉਹਦੇ ਤੋਂ ਵੀ ਡਰ ਕੇ ਕੁੱਤਾ ਤੁਹਾਡੇ ਨੇੜੇ ਨਹੀਂ ਆਉਂਦਾ। ਅਤੇ ਕਾਰਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਇਕਵਿਪਮੈਂਟ ਆ ਗਿਆ ਕਿ ਕਾਰ ਦੇ ਅੱਗੇ ਵੀ ਉਹ ਲੱਗ ਜਾਂਦਾ ਹੈ, ਜਿਸ ਤਰ੍ਹਾਂ 200-250 ਮੀਟਰ ਤੱਕ ਤੁਹਾਡੀ ਕਾਰ ਦੇ ਅੱਗੇ ਕੋਈ ਜਾਨਵਰ ਨਹੀਂ ਆਉਂਦਾ। ਤਕਨੀਕ ਆ ਗਈਆਂ ਨੇ ਬਹੁਤ ਸਾਰੀਆਂ, ਪਰ ਫਿਰ ਵੀ ਜਦੋਂ ਤੁਸੀਂ ਕੁੱਤੇ ਨੂੰ ਵੇਖਦੇ ਹੋ ਜਾਂ ਥੋੜ੍ਹਾ ਖੰਗੂਰਾ ਮਾਰੋ ਜਾਂ ਉੱਚੀ ਬੋਲੋ, ਕੁੱਤਾ ਤੁਹਾਡੇ 'ਤੇ ਛੇਤੀ ਕੀਤਿਆਂ ਅਟੈਕ ਨਹੀਂ ਕਰਦਾ। ਸੋ ਇਹਦਾ ਇੱਕੋ ਹੀ ਹੱਲ ਹੈ, ਨਲਬੰਦੀ, ਕਿ ਜਿਹੜੀਆਂ ਕੁੱਤੀਆਂ ਨੇ ਉਹਨਾਂ ਦੀ ਪ੍ਰੈਗਨੈਂਸੀ ਰੋਕੀ ਜਾਵੇ ਅਤੇ ਉਹਨਾਂ ਦੀ ਮੇਟਿੰਗ ਰੋਕੀ ਜਾਵੇ, ਤਾਂ ਇਹ ਹੱਲ ਹੋਣਾ। ਨਹੀਂ ਇੰਡੀਆ 'ਚ ਇਹ ਬਹੁਤ ਵੱਡਾ ਅੱਤਵਾਦ ਹੈ ਜੋ ਇਹ ਕਤੀੜਵਾਦ ਪੈਦਾ ਹੋ ਗਿਆ। ਸੋ ਕੁੱਤਿਆਂ ਨੂੰ ਵੀ ਜਿਉਣ ਦਾ ਹੱਕ ਹੈ, ਇਹਦੇ ਵਿੱਚ ਇਹ ਕੋਈ ਦੋ ਰਾਵਾਂ ਨਹੀਂ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਇਹਦਾ ਤੌਰ ਤਰੀਕਾ ਹੋਣਾ ਚਾਹੀਦਾ। ਜਿਸ ਤਰ੍ਹਾਂ ਸੁਪਰੀਮ ਕੋਰਟ ਨੇ ਆਖਿਆ ਕਿ ਜਨਤਕ ਜਗ੍ਹਾ 'ਤੇ ਇਹਨਾਂ ਨੂੰ ਖਾਣਾ ਨਾ ਪਾਓ, ਖਾਣੇ ਲਈ ਇੱਕ ਖਾਸ ਪੁਆਇੰਟ ਨਿਯਤ ਕਰੋ ਖੁੱਲ੍ਹੀਆਂ ਥਾਵਾਂ 'ਤੇ। ਪਰ ਗੱਲ ਇਹ ਹੈ ਕਿ ਸੜਕ ਤੋਂ ਕੋਈ ਉਤਰਨਾ ਨਹੀਂ ਚਾਹੁੰਦਾ। ਫੁੱਟਪਾਥ 'ਤੇ ਤਾਂ ਅਸੀਂ ਕੁੱਤਿਆਂ ਦੇ ਰਹਿਣ ਬਸੇਰੇ ਬਣਾ ਦਿੱਤੇ ਨੇ। ਸਾਡੇ ਪਟਿਆਲਾ 'ਚ ਗੋਪਾਲ ਸਵੀਟਸ ਦੇ ਸਾਹਮਣੇ ਚੌਕ ਦੇ ਵਿੱਚ ਕਿਸੇ ਪੀਟਾ ਪ੍ਰੇਮੀ ਨੇ ਛੋਟੀ ਜਿਹੀ ਝੁੱਗੀ ਪਾਤੀ ਕੁੱਤਿਆਂ ਦੇ ਵਾਸਤੇ, ਫੁੱਟਪਾਥ ਦੇ ਉੱਤੇ ਜਿੱਥੇ ਲੋਕਾਂ ਨੇ ਤੁਰਨਾ, ਉੱਥੇ ਪੱਕੀ ਝੁੱਗੀ ਪਾ ਦਿੱਤੀ। ਉੱਥੇ ਅਨਾਜ ਪਾਉਂਦੇ ਨੇ, ਉੱਥੇ ਪਾਣੀ ਦੇ ਡੂਨੇ ਰੱਖੇ ਨੇ। ਦੱਸੋ, ਸਾਈਡ 'ਤੇ ਥੋੜ੍ਹੀ ਜਗ੍ਹਾ ਦਰੱਖਤਾਂ ਦੇ ਥੱਲੇ ਖਾਲੀ ਹੈ, ਉੱਥੇ ਪਾ ਦਿਓ। ਪਰ ਗੱਲ ਇਹ ਹੈ ਕਿ ਕਾਰ 'ਚ ਜਾਂਦਿਆਂ ਜਾਂਦਿਆਂ ਨੇ ਸ਼ੀਸ਼ਾ ਖੋਲ੍ਹ ਕੇ ਉੱਥੇ ਫੂਡ ਸੁੱਟਣਾ ਨਾ, ਤਾਂ ਜੋ ਪੈਰਾਂ ਨੂੰ ਮਿੱਟੀ ਨਾ ਲੱਗੇ। ਲੋਕਾਂ ਦੀ ਸੋਚ ਕੀ ਹੈ? ਕੀ ਫੁੱਟਪਾਥ ਸਿਰਫ ਕੁੱਤਿਆਂ ਦੇ ਡੌਗਸ਼ਾਲਾ ਬਣੀ ਹੋਈ ਹੈ, ਉੱਥੇ ਕੁੱਤਾਸ਼ਾਲਾ ਬਣੀ ਹੋਈ ਹੈ? ਇਹ ਪਟਿਆਲੇ ਦੀ ਤਸਵੀਰ ਹੈ ਸਾਡੇ ਗੋਪਾਲ ਸਵੀਟਸ ਦੇ ਸਾਹਮਣੇ। ਸੋ ਇੱਥੇ ਇੱਕ ਮਹਿਲ ਵਾਲਿਆਂ ਦਾ ਪੀਏ ਆ, ਉਹਨੇ ਗਲੀ ਦੇ ਵਿੱਚ ਮੰਜੇ ਜੋੜ ਕੇ ਸ਼ੈੱਡ ਪਾਇਆ ਹੋਇਆ ਆਪਣੇ ਸਟਰੀਟ ਡੌਗਸ ਦੇ ਵਾਸਤੇ। ਉਹਨੂੰ ਕੁਛ ਨਹੀਂ ਕਹਿੰਦੇ, ਪਰ ਜੇ ਕੋਈ ਹੋਰ ਲੰਘਦਾ ਤਾਂ ਉਹਦੇ ਕੱਪੜੇ ਪਾੜਦੇ ਆ। ਹਰ ਇੱਕ ਦੀ ਇਹੀ ਫਿਤਰਤ ਹੈ ਕਿ ਸਾਡਾ ਕੁੱਤਾ ਕਿਸੇ ਨੂੰ ਲੰਘਣ ਨਹੀਂ ਦਿੰਦਾ, ਪਰ ਜਦੋਂ ਦੂਜੇ ਦੀ ਗਲੀ 'ਚ ਜਾਓਗੇ, ਜਦੋਂ ਤੁਹਾਡੀਆਂ ਲੱਤਾਂ ਪਾੜੀਆਂ ਨਾ, ਫਿਰ ਪਤਾ ਲੱਗੇਗਾ। ਸੋ ਇਸ ਕਰਕੇ ਇਸ ਅਖੌਤੀ ਪ੍ਰੇਮ ਨੂੰ ਇੱਕ ਸਿਸਟਮ ਦੇ ਨਾਲ ਨਿਬੇੜੋ। ਤੇ ਲਓ ਦੋਸਤੋ, ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ 9876309655 ਆਪਣਾ ਇੰਡੀਆ ਸਟੂਡੀਓ ਦਾ ਨੰਬਰ ਹੈ। ਸੋ ਬਚੋ ਇਸ ਕਤੀੜਵਾਦ ਤੋਂ।